ਸਤਿਨਾਮ ਵਾਹਿਗੁਰੂ ਜੀ। ਅੱਜ ਦੀ ਕਹਾਣੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਉਹਨਾਂ ਦੇ ਸਿੱਖ ਭਾਈ ਗੁਰਦਾਸ ਨਾਲ ਸੰਬੰਧਿਤ ਹੈ। ਇਹ ਕਹਾਣੀ ਸਾਨੂੰ ਗੁਰਬਾਣੀ ਦੇ ਮਹੱਤਵ ਅਤੇ ਸੇਵਾ ਦੀ ਮਹਾਨਤਾ ਬਾਰੇ ਦੱਸਦੀ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਮਾਂ ਸੀ। ਸਿੱਖ ਧਰਮ ਬਹੁਤ ਤੇਜ਼ੀ ਨਾਲ ਫੈਲ ਰਿਹਾ ਸੀ। ਗੁਰੂ ਸਾਹਿਬ ਨੇ ਸੋਚਿਆ ਕਿ ਸਾਰੀ ਗੁਰਬਾਣੀ ਜੋ ਪਹਿਲਾਂ ਦੇ ਗੁਰੂ ਸਾਹਿਬਾਨ ਨੇ ਰਚੀ ਸੀ ਅਤੇ ਸੰਤਾਂ ਪੀਰਾਂ ਦੀ ਬਾਣੀ ਨੂੰ ਇਕੱਠਾ ਕਰਕੇ ਇੱਕ ਪਵਿੱਤਰ ਗ੍ਰੰਥ ਵਿੱਚ ਲਿਖਵਾਇਆ ਜਾਵੇ। ਇਸ ਮਹਾਨ ਕੰਮ ਲਈ ਗੁਰੂ ਜੀ ਨੇ ਆਪਣੇ ਪਿਆਰੇ ਸਿੱਖ ਭਾਈ ਗੁਰਦਾਸ ਜੀ ਨੂੰ ਬੁਲਾਇਆ। ਭਾਈ ਗੁਰਦਾਸ ਜੀ ਗਿਆਨਵਾਨ, ਇਮਾਨਦਾਰ ਅਤੇ ਨਿਮਰ ਸਿੱਖ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਗੁਰਬਾਣੀ ਬੋਲਦੇ ਜਾਂਦੇ ਅਤੇ ਭਾਈ ਗੁਰਦਾਸ ਜੀ ਉਸ ਨੂੰ ਲਿਖਦੇ ਜਾਂਦੇ ਸਨ। ਇਹ ਕੰਮ ਕਰਤਾਰਪੁਰ ਅਤੇ ਅੰਮ੍ਰਿਤਸਰ ਵਿੱਚ ਕਈ ਸਾਲ ਤੱਕ ਚੱਲਿਆ। ਦਿਨ ਰਾਤ ਸੰਗਤ ਇਕੱਠੀ ਹੁੰਦੀ, ਕੀਰਤਨ ਹੁੰਦਾ ਅਤੇ ਭਾਈ ਗੁਰਦਾਸ ਜੀ ਆਪਣਾ ਧਿਆਨ ਕੇਵਲ ਲਿਖਣ ਵਿੱਚ ਹੀ ਲਗਾ ਕੇ ਬੈਠੇ ਰਹਿੰਦੇ। ਜਦੋਂ ਗੁਰੂ ਜੀ ਸ਼ਬਦ ਉਚਾਰਨ ਕਰਦੇ, ਤਦ ਉਹਨਾਂ ਦੇ ਦਰਸ਼ਨ ਕਰਕੇ ਸੰਗਤ ਦਾ ਮਨ ਪਵਿੱਤਰ ਹੋ ਜਾਂਦਾ ਸੀ। ਭਾਈ ਗੁਰਦਾਸ ਜੀ ਕਾਗਜ਼ ਤੇ ਹਰ ਅੱਖਰ ਬਹੁਤ ਪਿਆਰ ਅਤੇ ਸ਼ਰਧਾ ਨਾਲ ਲਿਖਦੇ ਸਨ। ਕਈ ਵਾਰ ਗਰਮੀ, ਕਈ ਵਾਰ ਸਰਦੀ, ਕਈ ਵਾਰ ਭੁੱਖ, ਪਰ ਭਾਈ ਗੁਰਦਾਸ ਜੀ ਨੇ ਕਦੇ ਵੀ ਹਿੰਮਤ ਨਹੀਂ ਹਾਰੀ। ਉਹ ਜਾਣਦੇ ਸਨ ਕਿ ਇਹ ਕੋਈ ਆਮ ਕੰਮ ਨਹੀਂ, ਇਹ ਤਾਂ ਗੁਰੂ ਘਰ ਦਾ ਸਭ ਤੋਂ ਵੱਡਾ ਕਾਰਜ ਹੈ। ਅੰਤ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਰਹਿਨੁਮਾਈ ਹੇਠ ਆਦਿ ਗ੍ਰੰਥ ਸਾਹਿਬ, ਜਿਸ ਨੂੰ ਅੱਜ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਾਂ, ਦੀ ਰਚਨਾ ਪੂਰੀ ਹੋ ਗਈ। ਗੁਰੂ ਜੀ ਨੇ ਉਸ ਸਮੇਂ ਕਿਹਾ, ਜਿੱਥੇ ਕਿਤਾਬੀ ਗਿਆਨ ਖਤਮ ਹੁੰਦਾ ਹੈ, ਉੱਥੇ ਗੁਰਬਾਣੀ ਦੀ ਰੌਸ਼ਨੀ ਸ਼ੁਰੂ ਹੁੰਦੀ ਹੈ। ਸਤਿਨਾਮ ਵਾਹਿਗੁਰੂ ਜੀ। ਧੰਨ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਸਾਨੂੰ ਗੁਰਬਾਣੀ ਦੀ ਮਹਾਨਤਾ ਦਿਖਾਈ। ਧੰਨ ਭਾਈ ਗੁਰਦਾਸ ਜੀ, ਜਿਨ੍ਹਾਂ ਆਪਣੀ ਨਿਮਰਤਾ ਨਾਲ ਗੁਰੂ ਘਰ ਦਾ ਸਭ ਤੋਂ ਵੱਡਾ ਕੰਮ ਪੂਰਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।